ਤੋ ਅੱਜ ਦੇ ਇਸ ਸ਼ੋਅ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਪਹਿਲਾਂ ਅਮਰੀਕਾ ਦੀ ਇਮੀਗ੍ਰੇਸ਼ਨ ਦੇ ਬਾਰੇ ਥੋੜ੍ਹੀ ਗੱਲਬਾਤ ਕਰਾਂਗੇ ਕਿ ਇੱਥੇ ਅੱਜ ਕੱਲ੍ਹ ਭਾਰਤੀ ਮੂਲ ਦੇ ਲੋਕਾਂ ਦਾ ਜਿੱਥੇ ਆਉਣਾ ਬਹੁਤ ਮੁਸ਼ਕਲ ਹੋ ਗਿਆ ਆ, ਉੱਥੇ ਇਹਨਾਂ ਲੋਕਾਂ ਦਾ ਜੇਕਰ ਇਹ ਪਹੁੰਚ ਵੀ ਜਾਂਦੇ ਆ, ਇੱਥੇ ਪਹੁੰਚ ਕੇ ਉਹਨਾਂ ਦਾ ਰੁਜ਼ਗਾਰ ਲੱਗਣਾ ਤੇ ਇੱਥੇ ਕਾਨੂੰਨੀ ਮਾਨਤਾ ਮਿਲਣੀ ਉਹਨਾਂ ਨੂੰ ਇਮੀਗ੍ਰੇਸ਼ਨ ਦੇ ਤੌਰ ਦੇ ਉੱਤੇ ਬਹੁਤ ਮੁਸ਼ਕਲ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਕੋਈ ਐਸਾ ਵਕਤ ਸੀ ਕਿ ਇੰਡੀਆ ਦੇ ਵਿੱਚੋਂ ਬਹੁਤ ਸਾਰੇ ਲੋਕ ਹਰ ਰੋਜ਼ ਭਾਰੀ ਗਿਣਤੀ ਦੇ ਵਿੱਚ ਅਮਰੀਕਾ ਆਉਂਦੇ ਜਾਂਦੇ ਰਹਿੰਦੇ ਸਨ ਔਰ ਇੱਥੇ ਆਣ ਕੇ ਲੋਕ ਆਪਣੇ ਕੇਸ ਇੱਥੇ ਅਪਲਾਈ ਕਰ ਦਿੰਦੇ ਸਨ ਤੇ ਇੱਥੇ ਆਣ ਕੇ ਉਹਨਾਂ ਨੂੰ ਕੋਈ ਨਾ ਕੋਈ ਇਮੀਗ੍ਰੇਸ਼ਨ ਦਾ ਸਟੇਟਸ ਜਿਹੜਾ ਉਹ ਮਿਲ ਜਾਂਦਾ ਸੀ ਤੇ ਉਹ ਆਪਣੇ ਕੰਮਕਾਰ ਨੂੰ ਅੱਗੇ ਵਧਾ ਦਿੰਦੇ ਸਨ। ਲੇਕਿਨ ਹੁਣ ਇਹ ਸਮਾਂ ਖਤਮ ਹੋ ਚੁੱਕਾ। ਹੁਣ ਕਿਸੇ ਵੀ ਕਿਸਮ ਦਾ ਇੱਥੇ ਇਮੀਗ੍ਰੇਸ਼ਨ ਦਾ ਸਟੇਟਸ ਮਿਲ ਜਾਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਹਾਂ, ਹਰ ਰੋਜ਼ ਜੋ ਖਬਰਾਂ ਸਾਡੇ ਕੋਲ ਆਉਂਦੀਆਂ ਆ, ਉਹਦੇ ਤਹਿਤ ਸਾਡੇ ਲੋਕਾਂ ਨੂੰ ਵੀ ਇੱਕ ਇਹ ਆਦਤ ਬਣੀ ਹੋਈ ਆ, ਉਹ ਵੀ ਅਮਰੀਕਾ ਜਾਂ ਕੈਨੇਡਾ ਵੱਲ ਨੂੰ ਆ ਜਾਣ ਲਈ ਆਪਣੇ ਧੰਨ ਭਾਗ ਸਮਝਦੇ ਆ ਜਾਂ ਉਹ ਇੱਥੇ ਆਉਣ ਲਈ ਪੂਰਾ ਜ਼ੋਰ ਆਪਣਾ ਲਗਾ ਰਹੇ ਆ। ਲੇਕਿਨ ਉਹ ਇੱਥੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਪਹੁੰਚ ਤਾਂ ਜਾਂਦੇ ਆ, ਪਰ ਉਹ ਬਹੁਤ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਸਾਡੇ ਕੋਲ ਹਰ ਰੋਜ਼ ਦੋ ਤਿੰਨ ਖਬਰਾਂ ਅਜਿਹੀਆਂ ਮਿਲ ਜਾਂਦੀਆਂ ਆ, ਜਿਨ੍ਹਾਂ ਖਬਰਾਂ ਵਿੱਚ ਦੱਸਿਆ ਜਾਂਦਾ ਆ ਕਿ ਅੱਜ ਬਾਰਡਰ ਦੇ ਉੱਤੇ ਇੰਨੇ ਬੰਦੇ ਜਿਹੜੇ ਆ ਉਹ ਭਾਰਤੀ ਮੂਲ ਦੇ ਫੜੇ ਗਏ ਔਰ ਉਹ ਇਲੀਗਲ ਸਨ, ਉਹਨਾਂ ਕੋਲ ਕੋਈ ਕਾਨੂੰਨੀ ਦਸਤਾਵੇਜ਼ ਨਹੀਂ ਸਨ, ਇਸ ਕਰਕੇ ਉਹਨਾਂ ਨੂੰ ਫੜ ਕੇ ਇਮੀਗ੍ਰੇਸ਼ਨ ਦੇ ਜਿਹੜੀਆਂ ਜੇਲ੍ਹਾਂ ਆ ਜਾਂ ਉਹਨਾਂ ਦੀਆਂ ਛੋਟੀਆਂ ਛੋਟੀਆਂ ਜਿਹੜੀਆਂ ਫੈਸਿਲਿਟੀਆਂ ਬਣੀਆਂ ਹੋਈਆਂ ਆ, ਉਹਨਾਂ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਆ। ਇਹੋ ਜਿਹੀਆਂ ਖਬਰਾਂ ਸਾਨੂੰ, ਜੇ ਮੈਂ ਇਹ ਕਹਾਂ ਕਿ ਹਰ ਰੋਜ਼ ਦੋ ਚਾਰ ਮਿਲ ਜਾਂਦੀਆਂ ਆ, ਤਾਂ ਇਹਦੇ ਵਿੱਚ ਬਿਲਕੁਲ ਸੱਚਾਈ ਆ। ਭਾਰਤੀ ਮੂਲ ਦੇ ਲੋਕ ਜਿਹੜੇ ਜਿੰਨੇ ਕੁ ਪਹਿਲਾਂ ਆ ਚੁੱਕੇ ਆ, ਉਹ ਆ ਚੁੱਕੇ ਆ। ਹੁਣ ਕਿਸੇ ਵੀ ਹੋਰ ਭਾਰਤੀ ਦਾ ਇੱਥੇ ਪਹੁੰਚ ਜਾਣਾ ਔਰ ਇੱਥੇ ਪਹੁੰਚ ਕੇ ਕੋਈ ਰੁਜ਼ਗਾਰ ਮਿਲ ਜਾਣਾ, ਇਹ ਬੜਾ ਮੁਸ਼ਕਲ ਹੋ ਰਿਹਾ ਆ। ਔਰ ਇੱਥੇ ਜਿਹੜੇ ਕਾਨੂੰਨੀ ਇਮੀਗ੍ਰੇਸ਼ਨ ਜਿਹੜਾ ਕਾਨੂੰਨ ਬਦਲੇ ਆ ਇਮੀਗ੍ਰੇਸ਼ਨ ਦੇ, ਉਹ ਅਜਿਹੇ ਸਖਤ ਕਾਨੂੰਨ ਬਣ ਗਏ ਆ ਜਿਨ੍ਹਾਂ ਦੇ ਤਹਿਤ ਅਗਰ ਤੁਹਾਡਾ ਇੱਥੇ ਕੋਈ ਬੱਚਾ ਪੈਦਾ ਵੀ ਹੁੰਦਾ ਆ, ਉਹਨੂੰ ਇੱਥੇ ਨੈਚੁਰਲ ਜਿਹੜੀ ਸਿਟੀਜ਼ਨਸ਼ਿਪ ਹੈ, ਉਹ ਵੀ ਮਿਲਣੀ ਬਹੁਤ ਮੁਸ਼ਕਲ ਹੈ। ਪਹਿਲਾਂ ਕੀ ਹੁੰਦਾ ਸੀ? ਪਹਿਲਾਂ ਅਗਰ ਤੁਹਾਡਾ ਪਰਿਵਾਰ ਇੱਥੇ ਰਹਿੰਦਾ ਆ ਔਰ ਤੁਹਾਡਾ ਇੱਥੇ ਬੱਚਾ ਪੈਦਾ ਹੁੰਦਾ ਆ, ਤਾਂ ਉਹਨੂੰ ਕੁਦਰਤੀ ਤੌਰ ਦੇ ਉੱਤੇ ਇੱਥੇ ਦਾ ਸ਼ਹਿਰੀ ਜਿਹੜਾ ਉਹ ਮੰਨਿਆ ਜਾਂਦਾ ਸੀ। ਲੇਕਿਨ ਹੁਣ ਇਹ ਗੱਲਾਂ ਆਲਮੋਸਟ ਖਤਮ ਹੋ ਚੁੱਕੀਆਂ ਆ। ਕਿਸੇ ਵੀ ਇੱਥੇ ਪੈਦਾ ਹੋਣ ਵਾਲੇ ਬੱਚੇ ਨੂੰ ਇੱਥੇ ਕੋਈ ਸਿਟੀਜ਼ਨਸ਼ਿਪ ਮਿਲਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਸੋ ਇਹ ਗੱਲਾਂ ਜਿਹੜੀਆਂ ਦਿੱਕਤਾਂ ਆ, ਇੱਥੇ ਦੇ ਭਾਰਤੀ ਮੂਲ ਦੇ ਲੋਕਾਂ ਨੂੰ ਪੇਸ਼ ਆ ਰਹੀਆਂ ਆ। ਸੋ ਮੈਂ ਤਾਂ ਇਹੀ ਸੁਜੈਸਟ ਕਰੂੰਗਾ ਕਿ ਇੱਥੇ ਆਉਣ ਤੋਂ ਪਹਿਲਾਂ ਭਾਵੇਂ ਉਹ ਕਿਸੇ ਵੀ ਕੈਟੇਗਰੀ ਵਿੱਚ ਆਉਣ ਦਾ ਯਤਨ ਕਰਨ, ਲੇਕਿਨ ਇੱਥੇ ਆਉਣ ਤੋਂ ਪਹਿਲਾਂ ਆਪਣੇ ਬਾਰੇ ਜਾਂ ਇੱਥੇ ਦੇ ਇਮੀਗ੍ਰੇਸ਼ਨ ਕਾਨੂੰਨਾਂ ਬਾਰੇ ਪੂਰੀ ਤਰ੍ਹਾਂ ਘੋਖ ਪੜਤਾਲ ਕਰ ਲੈਣ, ਤਾਂ ਕਿ ਉਹਨਾਂ ਨੂੰ ਇੱਥੇ ਆਣ ਕੇ ਕੋਈ ਕਿਸੇ ਕਿਸਮ ਦੀ ਜਿਹੜੀ ਆ ਦਿੱਕਤ ਹੈ, ਉਹ ਸਾਹਮਣਾ ਨਾ ਕਰਨਾ ਪਵੇ। ਹੁਣ ਜੇਕਰ ਆਪਾਂ ਇੱਥੇ ਦੇ ਜਿਹੜੇ ਲੋਕ ਆ, ਜਿਹਨਾਂ ਕੋਲ ਪਹਿਲਾਂ ਇੱਥੇ ਵਰਕ ਪਰਮਿਟ ਆ ਜਾਂ ਉਹ ਗ੍ਰੀਨ ਕਾਰਡ ਦੀ ਉਡੀਕ ਵਿੱਚ ਆ, ਜੇ ਉਹਨਾਂ ਦੀ ਗਿਣਤੀ ਮਿਣਤੀ ਕਰਨੀ ਹੋਵੇ ਤਾਂ ਇੱਥੇ ਗ੍ਰੀਨ ਕਾਰਡ ਲੈਣ ਦੀ ਲਾਈਨ ਵਿੱਚ ਜਿਹੜੇ ਲੋਕ ਲੱਗੇ ਆ, ਉਹਨਾਂ ਦੀ ਗਿਣਤੀ 1.1 ਮਿਲੀਅਨ ਤੋਂ ਵੀ ਜ਼ਿਆਦਾ ਆ। ਇਹ ਸਿਰਫ ਭਾਰਤੀ ਮੂਲ ਦੇ ਲੋਕ ਆ, ਇਹ ਦੂਜੇ ਬਾਕੀ ਦੇਸ਼ਾਂ ਦੇ ਲੋਕਾਂ ਦੀ ਗਿਣਤੀ ਇਹਦੇ ਵਿੱਚ ਸ਼ਾਮਲ ਨਹੀਂ। ਔਰ ਜਿਹੜੀ ਇੱਕ ਕਾਟੋ ਇੰਸਟੀਚਿਊਟ ਆ, ਉਹਦੇ ਅਨੁਸਾਰ 4 ਲੱਖ ਤੋਂ ਵੱਧ ਜਿਹੜੇ ਆ, ਉਹ 134 ਸਾਲਾਂ ਤੋਂ ਇਹ ਜਿਹੜੇ ਆ ਉਡੀਕ ਦਾ ਸਾਹਮਣਾ ਕਰ ਰਹੇ ਆ। ਜੇਕਰ ਆਪਾਂ ਆਪਣੇ ਸਿਰਫ ਭਾਰਤੀ ਮੂਲ ਦੇ ਲੋਕਾਂ ਦੀ ਗਿਣਤੀ ਕਰਨੀ ਹੋਵੇ ਤਾਂ ਦੂਜੇ ਦੇਸ਼ਾਂ ਦੇ ਪ੍ਰਵਾਸੀਆਂ ਦੇ ਬਰਾਬਰ ਹੁੰਦੀ ਹੈ ਤੇ ਗ੍ਰੀਨ ਕਾਰਡ ਕਤਾਰ ਵਿੱਚ ਜ਼ਿਆਦਾਤਰ ਭਾਰਤੀਆਂ ਨੂੰ ਹੁਣ ਤੱਕ ਸਭ ਤੋਂ ਜ਼ਿਆਦਾ ਗਿਣਤੀ ਤੇ ਕਤਾਰ ਵਿੱਚ ਲੱਗਣ ਦਾ ਸਮਾਂ ਜਿਹੜਾ ਉਹਨਾਂ ਦੇ ਹਿੱਸੇ ਹੀ ਆਉਂਦਾ ਆ। ਇਸ ਕਰਕੇ ਜਿਹੜੇ ਜਿਹੜੇ ਵੀ ਸਾਡੇ ਭਾਰਤੀ ਮੂਲ ਦੇ ਲੋਕਾਂ ਨੇ ਇੱਥੇ ਆਉਣ ਦਾ ਸੋਚਣਾ ਆ, ਉਹ ਇੱਥੇ ਦੇ ਇਮੀਗ੍ਰੇਸ਼ਨ ਕਾਨੂੰਨਾਂ ਬਾਰੇ ਪਹਿਲਾਂ ਘੋਖ ਪੜਤਾਲ ਕਰ ਲੈਣ, ਤਾਂ ਕਿ ਉਹਨਾਂ ਨੂੰ ਇੱਥੇ ਆਣ ਕੇ ਕਿਸੇ ਕਿਸਮ ਦਾ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਦੂਸਰੀ ਗੱਲਬਾਤ ਜਿਹੜੀ ਕੁਝ ਦਿਨ ਪਹਿਲਾਂ ਲਾਸ ਐਂਜਲਸ ਦੇ ਕੋਲ ਇੱਕ 74 ਸਾਲ ਦੇ ਬਜ਼ੁਰਗ ਸਿੱਖ, ਜਿਹੜੇ ਕਿ ਬਹੁਤ ਪੜ੍ਹੇ ਲਿਖੇ ਤੇ ਵਿਦਵਾਨ ਸੱਜਣ ਸਨ ਔਰ ਉਹ ਪ੍ਰੋਫੈਸਰ ਰਹਿ ਚੁੱਕੇ ਸਨ, ਮੈਥਮੈਟਿਕਸ ਵੀ ਉਹ ਵਿਸ਼ੇ ਦੇ ਵਿੱਚ ਉਹ ਪੜ੍ਹਾਉਂਦੇ ਸਨ ਔਰ ਸਾਰਾ ਦਿਨ ਉਹ ਨਜ਼ਦੀਕ ਵਾਲੇ ਗੁਰਦੁਆਰੇ ਦੇ ਵਿੱਚ ਉਹ ਸੇਵਾ ਕਰਿਆ ਕਰਦੇ ਸਨ। ਉਹਨਾਂ ਉੱਪਰ ਕਿਸੇ ਸ਼ਰਾਰਤੀ ਅਨਸਰ ਨੇ ਜਾਨਲੇਵਾ ਹਮਲਾ ਕਰ ਦਿੱਤਾ ਔਰ ਇਸ ਵੇਲੇ ਉਹ ਉੱਥੇ ਦੇ ਨਜ਼ਦੀਕੀ ਹਸਪਤਾਲ ਵਿੱਚ ਜੇਰੇ ਇਲਾਜ ਹਨ ਔਰ ਉਹ ਇਸ ਵੇਲੇ ਬਹੁਤ ਉਹਨਾਂ ਦੀ ਸਿਹਤ ਜਿਹੜੀ ਆ ਉਹ ਬਹੁਤ ਖਰਾਬ ਹੈ। ਔਰ ਇਹੋ ਜਿਹੀਆਂ ਘਟਨਾਵਾਂ ਜਿਹੜੀਆਂ ਉਹ ਅਮਰੀਕਾ ਦੇ ਹਰ ਰੋਜ਼ ਕਿਸੇ ਨਾ ਕਿਸੇ ਹਿੱਸੇ ਦੇ ਵਿੱਚ ਵਾਪਰਦੀਆਂ ਰਹਿੰਦੀਆਂ ਔਰ ਇਹੋ ਜਿਹੀਆਂ ਘਟਨਾਵਾਂ ਰੋਕਣ ਦਾ ਨਾਮ ਜਿਹੜਾ ਆ ਉਹ ਅਜੇ ਤੱਕ ਨਹੀਂ ਲੈ ਰਿਹਾ। ਔਰ ਕੁਦਰਤੀ ਗੱਲ ਹੈ ਕਿ ਜਦੋਂ ਕੋਈ ਘਟਨਾ ਵਾਪਰਦੀ ਆ ਔਰ ਸਿੱਖ ਭਾਈਚਾਰੇ ਦੇ ਉੱਪਰ ਵਾਪਰਦੀ ਆ, ਤਾਂ ਸਿੱਖ ਭਾਈਚਾਰਾ ਇਕੱਠੇ ਹੋ ਕੇ, ਜਥੇਬੰਦਕ ਹੋ ਕੇ, ਜਿਹੜੀਆਂ ਇੱਕ ਦੋ ਚਾਰ ਜਥੇਬੰਦੀਆਂ ਹੈਗੀਆਂ ਆ, ਉਹ ਆਪਣੇ ਤੌਰ ਦੇ ਉੱਤੇ ਜਿੰਨਾ ਕੁ ਉਹਨਾਂ ਕੋਲੋਂ ਹੋ ਸਕਦਾ ਆ ਉਸ ਕੇਸ ਦਾ ਪੈਰਵਾਈ ਕਰਦੇ ਆ। ਲੇਕਿਨ ਇਹਦੇ ਬਾਵਜੂਦ ਵੀ ਜੇਕਰ ਜਿਹੜਾ ਵਿਕਟਮ ਹੈ ਉਹਦੀ ਜਾਨ ਮਾਲ ਨੂੰ ਬਹੁਤ ਸੰਜੀਦਾ ਤੌਰ ਤੇ ਖਤਰਾ ਪੈਦਾ ਹੋ ਜਾਂਦਾ ਆ ਤੇ ਉਦੋਂ ਬਾਅਦ ਉਹਦੀ ਜਾਨ ਚਲੀ ਜਾਂਦੀ ਆ, ਤੇ ਫਿਰ ਉਹਦੇ ਉੱਤੇ ਹਮਲਾ ਕਰਨ ਵਾਲੇ ਲੋਕਾਂ ਦੇ ਵਿਰੁੱਧ ਪੈਰਵਾਈ ਕਰਨਾ ਜਾਂ ਨਾ ਕਰਨਾ ਇੱਕੋ ਗੱਲ ਦੇ ਬਰਾਬਰ ਹੈ। ਸੋ ਇਹਦੇ ਬਾਰੇ ਤਾਂ ਮੈਂ ਇੱਕੋ ਹੀ ਗੱਲ ਕਹਿ ਸਕਾਂਗਾ ਕਿ ਆਪਣੇ ਆਪ ਦਾ ਬਚਾਅ ਰੱਖੋ। ਅਗਰ ਤੁਸੀਂ ਅੱਗੇ ਪਿੱਛੇ ਬਾਜ਼ਾਰ ਦੇ ਵਿੱਚ ਕਿਸੇ ਸਟੋਰ ਦੇ ਉੱਤੇ ਵੀ ਜਾਂਦੇ ਹੋ, ਖਾਸ ਤੌਰ ਤੇ ਮੇਰੇ ਵਰਗੇ ਪਗੜੀਧਾਰੀ ਸਿੱਖਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਅਗਰ ਤੁਸੀਂ ਕਿਸੇ ਸਟੋਰ ਦੇ ਵਿੱਚ ਵੀ ਜਾਂਦੇ ਹੋ, ਤਦ ਵੀ ਤੁਸੀਂ ਆਪਣੇ ਅੱਗੇ ਪਿੱਛੇ ਜ਼ਰੂਰ ਖਿਆਲ ਰੱਖੋ ਕਿ ਤੁਹਾਡੇ ਪਿੱਛੇ ਚੱਲਣ ਵਾਲਾ ਕੌਣ ਵਿਅਕਤੀ ਹੈ, ਖੱਬੇ ਪਿੱਛੇ ਚੱਲਣ ਵਾਲਾ ਕੌਣ ਵਿਅਕਤੀ ਆ, ਤਾਂ ਕਿ ਤੁਸੀਂ ਹਮਲਾਵਰ ਤੋਂ ਆਪਣੇ ਆਪ ਨੂੰ ਬਚਾ ਕੇ ਰੱਖ ਸਕੋ। ਵੈਸੇ ਹਮਲਾਵਰ ਤੋਂ ਬਚਣਾ ਜਿਹੜਾ ਉਹ ਬਹੁਤ ਮੁਸ਼ਕਲ ਹੁੰਦਾ ਆ, ਕਿਉਂਕਿ ਉਹਨਾਂ ਦੇ ਕੋਲ ਇਹ ਅਜਿਹੇ ਖਤਰਨਾਕ ਹਥਿਆਰ ਜਿਹੜੇ ਆ, ਉਹ ਮਾਰੂ ਹਥਿਆਰ ਜਿਹੜੇ ਆ ਉਹ ਹੁੰਦੇ ਆ। ਸੋ ਬਹੁਤ ਸਾਰੇ ਕੇਸਾਂ ਦੇ ਵਿੱਚ ਜਿਹੜੇ ਹਮਲੇ ਹੋਏ ਆ ਸਿੱਖਾਂ ਦੇ ਉੱਪਰ, ਉਹ ਪਗੜੀਧਾਰੀ ਸਿੱਖਾਂ ਦੇ ਉੱਪਰ ਹੀ ਹੋਏ ਹਨ। ਇਸੇ ਕਰਕੇ ਬਹੁਤ ਸਾਰੇ ਜਿਹੜੇ ਪਰਿਵਾਰ ਹੈ, ਉਹ ਆਪੋ ਆਪਣੇ ਬੱਚਿਆਂ ਦੇ ਜਿਹੜੇ ਕੇਸ ਹੈ, ਉਹ ਵੀ ਕਟਵਾ ਰਹੇ ਆ। ਸਾਡੇ ਕੋਲ ਇਹੋ ਜਿਹੀਆਂ ਸ਼ਿਕਾਇਤਾਂ ਵੀ ਮਿਲੀਆਂ ਆ। ਔਰ ਪਹਿਲੇ ਪਿਛੋਕੜ ਦੇ ਵਿੱਚ ਜੇਕਰ ਦੇਖਿਆ ਜਾਵੇ, ਜਿਹੜੇ ਸਾਡੇ ਸਟੂਡੈਂਟ ਬੱਚੇ ਆ, ਉਹਨਾਂ ਦੀਆਂ ਆਪੋ ਆਪਣੇ ਸਕੂਲਾਂ ਕਾਲਜਾਂ ਦੇ ਵਿੱਚ ਦੂਸਰੇ ਬੱਚੇ ਬੁਲਿੰਗ ਵੀ ਕਰਦੇ ਆ, ਜਿਨ੍ਹਾਂ ਦੇ ਨਾਲ ਉਹਨਾਂ ਬੱਚਿਆਂ ਨੂੰ ਪਰੇਸ਼ਾਨੀ ਹੁੰਦੀ ਆ, ਉਹਨਾਂ ਦੇ ਵਿੱਚ, ਉਹਨਾਂ ਦੇ ਮਨਾਂ ਅੰਦਰ ਹੀਣ ਭਾਵਨਾ ਵੀ ਪੈਦਾ ਹੁੰਦੀ ਆ। ਸੋ ਜਿਸ ਕਰਕੇ ਕਈ ਬੱਚੇ ਤਾਂ ਅਜਿਹੇ ਹੁੰਦੇ ਆ ਕਿ ਉਹ ਸਕੂਲ ਜਾਣ ਤੋਂ ਵੀ ਕੰਨੀਂ ਕਤਰਾਉਂਦੇ ਆ। ਸੋ ਇਹੋ ਜਿਹੇ ਜਿਹੜੀਆਂ ਸਮੱਸਿਆਵਾਂ ਆ, ਔਰ ਕਈ ਮੈਂ ਇੱਥੇ ਇਹ ਵੀ ਦੱਸ ਦੇਵਾਂ, ਕਈ ਵਾਰੀ ਸਾਡੇ ਜਿਹੜੇ ਬੱਚੇ ਆ, ਉਹ ਆਪਣੇ ਪੇਰੈਂਟਸ ਨੂੰ ਵੀ ਇਹ ਦੱਸਣ ਲਈ ਤਿਆਰ ਨਹੀਂ ਕਿ ਉਹਨਾਂ ਦੇ ਸਕੂਲ ਜਾਂ ਕਾਲਜ ਦੇ ਵਿੱਚ ਉਹਨਾਂ ਦੇ ਨਾਲ ਕਿਸੇ ਕਿਸਮ ਦੀ ਬੁਲਿੰਗ ਜਿਹੜੀ ਆ ਉਹ ਹੁੰਦੀ ਆ। ਉਹਨਾਂ ਨੂੰ ਇਸ ਗੱਲ ਦਾ ਡਰ ਹੈ ਕਿ ਜੇਕਰ ਅਸੀਂ ਆਪਣੇ ਪੇਰੈਂਟਸ ਨੂੰ ਦੱਸਿਆ ਤਾਂ ਇਹ ਗੱਲ ਅੱਗੇ ਵਧੇਗੀ ਔਰ ਉਹਨਾਂ ਦੇ ਟੀਚਰ ਜਾਂ ਉਹਨਾਂ ਦੇ ਪ੍ਰਿੰਸੀਪਲ ਉਹਨਾਂ ਦੇ ਨਾਲ ਨਾਰਾਜ਼ ਹੋਣਗੇ। ਇਹ ਗੱਲ ਉਹਨਾਂ ਬੱਚਿਆਂ ਦੇ ਦਿਮਾਗ ਵਿੱਚ ਬਿਲਕੁਲ ਇੱਕ ਫਸੀ ਹੋਈ ਆ। ਬੱਚੇ ਬੇਸ਼ੱਕ ਸਾਡੇ ਹੋਣ, ਤੁਹਾਡੇ ਹੋਣ ਜਾਂ ਹੋਰ ਕਿਸੇ ਦੇ ਹੋਣ, ਇਹ ਗੱਲ ਤਕਰੀਬਨ ਹਰੇਕ ਬੱਚੇ ਦੇ ਦਿਮਾਗ ਵਿੱਚ ਫਸੀ ਹੋਈ ਆ। ਸਾਡੇ ਪਰਿਵਾਰ ਜਿਹੜੇ ਆ, ਉਹਨਾਂ ਦੇ ਬੱਚਿਆਂ ਦੇ ਪੇਰੈਂਟਸ ਜਿਹੜੇ ਆ, ਉਹਨਾਂ ਦੇ ਨਾਲ ਇੱਕ ਫਰੈਂਡਸ਼ਿਪ ਬਣਾ ਕੇ ਰੱਖਣ, ਉਹਨਾਂ ਦੇ ਦਿਲ ਦਿਮਾਗ ਚੋਂ ਇਹ ਗੱਲ ਪਤਾ ਕਰਕੇ ਰੱਖਣ ਕਿ ਕੀ ਉਹ ਸਹੀ ਤਰੀਕੇ ਦੇ ਨਾਲ ਬਹੁਤ ਚੰਗੇ ਵਾਤਾਵਰਣ ਦੇ ਵਿੱਚ ਉਹ ਆਪਣੇ ਸਕੂਲ ਕਾਲਜ ਦੀ ਪੜ੍ਹਾਈ ਕਰ ਰਹੇ ਹਨ ਜਾਂ ਉਹਨਾਂ ਨੂੰ ਉੱਥੇ ਕਿਸੇ ਕਿਸਮ ਦੀ ਦਿੱਕਤ ਜਿਹੜੀ ਆ ਉਹ ਮਹਿਸੂਸ ਹੋ ਰਹੀ ਹੈ। ਮੈਂ ਇਹ ਗੱਲ ਇਸ ਕਰਕੇ ਕਹਿ ਰਿਹਾ ਹਾਂ ਕਿ ਸਾਨੂੰ ਵੀ ਨਿੱਜੀ ਤੌਰ ਦੇ ਉੱਤੇ ਹਾਈ ਸਕੂਲ ਦੇ ਵਿੱਚ ਸਾਡੇ ਬੱਚਿਆਂ ਨੂੰ ਇਹੋ ਜਿਹੀ ਪ੍ਰੋਬਲਮ ਪੇਸ਼ ਆਉਂਦੀ ਸੀ। ਅਸੀਂ ਇਸ ਗੱਲ ਦਾ ਪਿੱਛਾ ਕਰਕੇ ਉਹਨਾਂ ਨੂੰ ਜਿਹੜੀ ਇਹ ਸਮੱਸਿਆ ਪੇਸ਼ ਆ ਰਹੀ ਸੀ, ਉਹ ਤੋਂ ਛੁਟਕਾਰਾ ਪਾਉਣ ਦਾ ਯਤਨ ਕੀਤਾ ਔਰ ਜਿਹਦੇ ਵਿੱਚ ਆਖਰ ਅਸੀਂ ਸਫਲ ਹੋ ਨਿਕਲੇ। ਸੋ ਮੇਰੇ ਕਹਿਣ ਦਾ ਸਾਰੇ ਪੇਰੈਂਟਸ ਨੂੰ ਇੱਕ ਬੇਨਤੀ ਆ ਕਿ ਆਪਣੇ ਬੱਚਿਆਂ ਦੇ ਨਾਲ, ਬੱਚੀਆਂ ਦੇ ਨਾਲ ਇਨ ਟੱਚ ਰਹੋ ਔਰ ਉਹਨਾਂ ਦੀਆਂ ਰੋਜ਼ਮਰਰਾ ਦੀਆਂ ਜਿਹੜੀਆਂ ਸਮੱਸਿਆਵਾਂ ਆ, ਉਹਦੇ ਨਾਲ ਜ਼ਰੂਰ ਉਹਨਾਂ ਬਾਰੇ ਉਹਨਾਂ ਨਾਲ ਗੱਲਬਾਤ ਕਰਦੇ ਰਹੋ, ਉਹਨਾਂ ਕੋਲੋਂ ਹੀ ਉਹਨਾਂ ਸਮੱਸਿਆਵਾਂ ਦਾ ਹੱਲ ਜਿਹੜਾ ਉਹ ਸੁਣਦੇ ਰਹੋ, ਤਾਂ ਕਿ ਸਾਡੇ ਬੱਚਿਆਂ ਨੂੰ ਪੇਸ਼ ਆ ਰਹੀਆਂ ਸਮੱਸਿਆਵਾਂ ਜਿਹੜੀਆਂ ਉਹ ਹੋਰ ਅੱਗੇ ਨਾ ਵੱਧ ਸਕਣ।
ਸੋ ਅੱਗੇ ਆਪਾਂ ਗੱਲ ਕਰਾਂਗੇ ਕਿ FBI ਜਿਹੜੀ ਆ, ਜਿਹੜੀ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਹੈ, ਉਹ ਆਖਰ ਸਾਲ ਦੇ ਬਾਅਦ ਕੁਝ ਅੰਕੜੇ ਜਿਹੜੇ ਆ ਕ੍ਰਿਮੀਨਲ ਬੰਦਿਆਂ ਦੇ, ਉਹ ਰਿਲੀਜ਼ ਕਰਦੀ ਹੁੰਦੀ ਹੈ। ਇਸ ਵਾਰ ਉਹਨਾਂ ਨੇ 2024 ਦੇ ਜਿਹੜੇ ਅੰਕੜੇ ਰਿਲੀਜ਼ ਕੀਤੇ ਆ, ਉਹਦੀ ਲਿਸਟ ਸਾਡੇ ਸਾਹਮਣੇ ਆਈ ਆ। ਅਜੇ 25 ਦੇ ਅੰਕੜੇ ਮੈਨੂੰ ਪਤਾ ਲੱਗਾ ਉਹ ਰਿਲੀਜ਼ ਤਾਂ ਕਰ ਦਿੱਤੇ ਆ, ਲੇਕਿਨ ਉਹ ਉਹਨਾਂ ਦੀ ਵੈਬਸਾਈਟ ਤੋਂ ਮੈਨੂੰ ਨਹੀਂ ਮਿਲ ਸਕੇ, ਜਿਸ ਕਰਕੇ 24 ਦੀ ਜਿਹੜੀ ਉਹਨਾਂ ਦੇ ਅੰਕੜੇ ਆ ਉਹ ਮੇਰੇ ਕੋਲ ਹੈ, ਜਿਹਦੇ ਬਾਰੇ ਮੈਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਲਈ ਦੱਸ ਦਿੰਦਾ ਕਿ 14 ਮਿਲੀਅਨ ਜਿਹੜੇ ਕ੍ਰਿਮੀਨਲ ਆ ਉਹ 2024 ਦੇ ਵਿੱਚ, ਸਾਲ 2024 ਦੇ ਵਿੱਚ ਟੋਟਲ ਕ੍ਰਿਮੀਨਲ ਜਿਹੜੇ ਸੀ ਉਹ 14 ਮਿਲੀਅਨ ਕ੍ਰਿਮੀਨਲ ਆ, ਜਿਨ੍ਹਾਂ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਅਫੈਂਸ ਕੀਤਾ ਜਾਂ ਕ੍ਰਾਈਮ ਕੀਤਾ, ਔਰ ਉਹਨਾਂ ਵਿੱਚੋਂ 16,000 ਜਿਹੜੇ ਆ ਉਹ ਕਿਸੇ ਨਾ ਕਿਸੇ ਸਟੇਟ ਦੇ ਵਿੱਚ ਯੂਨੀਵਰਸਿਟੀ, ਕਾਲਜ, ਹੋਰ ਏਜੰਸੀਆਂ ਦੇ ਵਿੱਚ ਉਹਨਾਂ ਨੇ ਕ੍ਰਾਈਮ ਜਿਹੜਾ ਉਹ ਕੀਤਾ। ਔਰ ਕੁੱਲ ਇਹ ਜਿੰਨੇ ਵੀ ਕ੍ਰਾਈਮ ਹੋਏ ਆ, ਇਹ ਕੁੱਲ ਆਬਾਦੀ ਦਾ 95%, 95.6% ਆਬਾਦੀ ਦੇ ਹਿੱਸੇ ਵਿੱਚ ਇਹ ਕ੍ਰਾਈਮ ਜਿਹੜਾ ਉਹ ਹੋਇਆ। ਔਰ ਦੂਸਰਾ ਜਿਹੜਾ ਐਵਰੀ, ਜਿਹੜਾ ਹਰ ਇੱਕ 25.9 ਸੈਕਿੰਡ ਦੇ ਵਿੱਚ ਉਹ ਕ੍ਰਾਈਮ ਜਿਹੜਾ ਆ ਉਹ 2024 ਦੇ ਵਿੱਚ ਇਹ ਹੁੰਦਾ ਰਿਹਾ। ਮਤਲਬ ਇੱਕ ਕ੍ਰਾਈਮ ਜਿਹੜਾ ਆ 2024 ਦੇ ਵਿੱਚ 25.9, 26 ਕਹਿ ਲਓ ਇਹਨੂੰ, 26 ਸੈਕਿੰਡ ਦੇ ਵਿੱਚ ਅਮਰੀਕਾ ਦੇ ਵਿੱਚ ਇੱਕ ਕ੍ਰਾਈਮ ਹੁੰਦਾ ਰਿਹਾ 2024 ਦੇ ਵਿੱਚ। ਔਰ ਹਰ ਇੱਕ 4.1 ਮਿੰਟ ਦੇ ਵਿੱਚ ਰੇਪ ਦੀਆਂ ਘਟਨਾਵਾਂ ਜਿਹੜੀਆਂ ਆ ਉਹ ਅਮਰੀਕਾ ਦੇ ਅੰਦਰ ਹੁੰਦੀਆਂ ਰਹੀਆਂ। ਔਰ ਨੈਸ਼ਨਲ ਕ੍ਰਾਈਮ ਜਿਹੜਾ ਆ ਉਹਦਾ ਰੇਟ ਜਿਹੜਾ ਆ 4.5% 2024 ਵਿੱਚ ਰਿਹਾ, ਔਰ ਇਹਦੇ ਮੁਕਾਬਲੇ ਦੇ ਉੱਤੇ, 2023 ਦੇ ਮੁਕਾਬਲੇ ਦੇ ਉੱਤੇ ਇਹ ਕ੍ਰਾਈਮ ਰੇਟ ਜਿਹੜਾ ਆ ਉਹ ਪਹਿਲਾਂ ਨਾਲੋਂ ਘਟਿਆ। ਔਰ murder and non negligent manslaughter recorded in 2024, ਜਿਹਨੂੰ ਕਿ 14.9% ਉਹ ਪਹਿਲੇ ਸਾਲਾਂ ਨਾਲੋਂ ਇਹ ਕ੍ਰਾਈਮ ਰੇਟ ਜਿਹੜਾ ਉਹ ਘਟਿਆ। ਔਰ 2024 ਦੇ ਵਿੱਚ ਇੱਕ ਅੰਦਾਜ਼ੇ ਅਨੁਸਾਰ 5.2% ਵੀ ਕ੍ਰਾਈਮ ਜਿਹੜਾ ਉਹ ਹੋਰ ਵੀ ਘਟਿਆ। ਔਰ ਜਿਹੜਾ ਕ੍ਰਾਈਮ 2000 ਰੋਬਰੀ ਦਾ ਸੀ, ਉਹ 8.9% ਪਹਿਲੇ ਸਾਲਾਂ ਨਾਲੋਂ ਘਟਿਆ। ਇਹਦਾ ਕਹਿਣ ਦਾ ਮਤਲਬ, ਇਹ ਅੰਕੜੇ ਮੈਂ ਇਸ ਕਰਕੇ ਪੇਸ਼ ਕਰ ਰਿਹਾ ਹਾਂ ਕਿ ਕ੍ਰਾਈਮ ਜਿਹੜਾ ਆ ਉਹ ਪਹਿਲਾਂ ਨਾਲੋਂ ਅਮਰੀਕਾ ਦੇ ਅੰਦਰ ਘਟ ਰਿਹਾ ਆ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਇੱਥੋਂ ਅਣਗਹਿਲੀ ਕਰ ਜਾਵੋ। ਆਪਣਾ ਘਰ ਬਾਰ ਔਰ ਆਪਣਾ ਆਲਾ ਦੁਆਲਾ, ਆਪਣੇ ਆਪ ਨੂੰ ਇੰਨਾ ਕੁ ਮਜ਼ਬੂਤ ਰੱਖੋ ਕਿ ਤੁਹਾਡੇ ਘਰ ਦੀ ਕੋਈ ਰੋਬਰੀ ਨਾ ਹੋ ਸਕੇ, ਕੋਈ ਰੇਪ ਆਦਿ ਦੀਆਂ ਘਟਨਾਵਾਂ ਤੁਹਾਡੇ ਆਲੇ ਦੁਆਲੇ ਨਾ ਹੋ ਸਕਣ। ਤੋ ਆਪਣਾ ਆਲਾ ਦੁਆਲਾ ਹਮੇਸ਼ਾ ਸੇਫ ਰੱਖੋ ਤਾਂ ਕਿ ਕੋਈ ਇਹੋ ਜਿਹੀ ਅਣਸੁਖਾਵੀਂ ਘਟਨਾ ਜਿਹੜੀ ਆ ਉੱਥੇ ਨਾ ਵਾਪਰ ਸਕੇ। ਸੋ ਇਹ ਅੰਕੜੇ ਕੁਝ ਜਿਹੜੇ ਮੈਂ ਤੁਹਾਨੂੰ ਦੱਸੇ ਆ, ਇਹ ਅੰਕੜੇ FBI ਦੇ ਆ, ਜਿਹੜੇ ਕਾਫੀ ਸੰਤੁਸ਼ਟੀ ਵਾਲੇ ਅੰਕੜੇ ਆ, ਜਿਨ੍ਹਾਂ ਅੰਕੜਿਆਂ ਵਿੱਚ ਦੱਸਿਆ ਗਿਆ ਆ ਕਿ ਪਹਿਲਾਂ ਵਾਲੇ ਸਾਲਾਂ ਦੇ ਵਿੱਚ ਰੇਪ, ਮਰਡਰ ਤੇ ਹੋਰ ਜਿਹੜੀ ਕ੍ਰਾਈਮ ਹੈ, ਉਹਨਾਂ ਦੀ ਗਿਣਤੀ ਮਿਣਤੀ ਦੇ ਵਿੱਚ ਉਹ ਘਾਟਾ ਆਇਆ ਆ। ਇਹ ਮੈਂ ਸਮਝਦਾ ਆ ਕਿ ਇੱਥੇ ਦੀ ਲਾ ਇਨਫੋਰਸਮੈਂਟ ਏਜੰਸੀਆਂ ਦੀ ਪਰਫਾਰਮੈਂਸ ਦੇ ਵਿੱਚ ਇਹ ਇੱਕ ਵਧੀਆ ਗੱਲ ਹੈ ਔਰ ਇਹਦੇ ਲਈ ਇੱਥੇ ਦੇ ਜਿਹੜੇ ਲਾ ਇਨਫੋਰਸਮੈਂਟ ਏਜੰਸੀਆਂ ਦੇ ਆਫੀਸਰ ਸਾਹਿਬਾਨ ਆ, ਉਹ ਸਾਰੇ ਵਧਾਈ ਦੇ ਹੱਕਦਾਰ ਆ। ਲੇਕਿਨ ਜਿੱਥੇ ਤੱਕ ਸਿੱਖ ਭਾਈਚਾਰੇ ਦਾ ਸੰਬੰਧ ਹੈ, ਸਿੱਖ ਭਾਈਚਾਰਾ ਹਮੇਸ਼ਾ ਹੀ ਆਪਣੇ ਆਪ ਨੂੰ ਸੇਫ ਨਹੀਂ ਸਮਝਦਾ। ਹੁਣ ਮੇਰੇ ਸਿਰ ਦੇ ਉੱਤੇ ਇਹ ਪਗੜੀ ਆ, ਜਦ ਵੀ ਮੈਂ ਬਾਹਰ ਨਿਕਲਦਾ ਔਰ ਮੈਨੂੰ ਕੋਈ ਨਾ ਕੋਈ ਜਿਹੜੀ ਆ ਉਹ ਬੁਲਿੰਗ ਜਿਹੜੀ ਆ ਉਹ ਸੁਣਨੀ ਪੈਂਦੀ ਆ। ਲੇਕਿਨ ਮੈਂ ਚੁੱਪਚਾਪ, ਹੁਣ ਇੱਕ ਗੱਡੀ ਦੇ ਵਿੱਚ ਤੁਹਾਡੇ ਬਰਾਬਰ ਗੱਡੀ ਚਲਾ ਰਿਹਾ ਆ, ਉਹ ਅਗਰ ਤੁਹਾਡੇ ਉੱਤੇ ਕੋਈ ਟਾਂਟ ਕੱਸਦਾ ਆ ਤਾਂ ਕੀ ਕਰ ਸਕਦੇ ਆ ਉਹਨੂੰ? ਉਹ ਜਲਦੀ ਤੋਂ ਜਲਦੀ ਆਪਣੀ ਗੱਡੀ ਭਜਾ ਕੇ ਲੈ ਜਾਂਦਾ ਆ, ਉਹਦੇ ਪਿੱਛੇ ਤੁਸੀਂ ਕਿੰਨਾ ਕੁ ਦੌੜੋਗੇ? ਮੇਰੇ ਕਹਿਣ ਦਾ ਮਤਲਬ ਇਹ ਆ ਕਿ ਸਿੱਖ ਭਾਈਚਾਰਾ ਇੱਕ ਐਸਾ ਭਾਈਚਾਰਾ ਆ ਜਿਹਦੇ ਉੱਤੇ ਅਮਰੀਕਾ ਦੇ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਕਿਤੇ ਕੋਈ ਨਾ ਕੋਈ ਹਮਲਾ ਜਿਹੜਾ ਉਹ ਹੁੰਦਾ ਰਹਿੰਦਾ ਆ, ਭਾਵੇਂ ਉਹਦੇ ਵਪਾਰ ਦੇ ਉੱਤੇ ਹਮਲਾ ਹੁੰਦਾ ਹੋਵੇ, ਭਾਵੇਂ ਉਹਦੀ ਜਾਨ ਮਾਲ ਦੇ ਉੱਤੇ ਹਮਲਾ ਹੁੰਦਾ ਹੋਵੇ। ਇਹ ਸਾਡਾ ਫਰਜ਼ ਬਣਦਾ ਆ ਕਿ ਅਸੀਂ ਆਪਣਾ ਆਪ ਨੂੰ ਸੁਰੱਖਿਅਤ ਸਮਝੀਏ, ਕਰੀਏ ਔਰ ਆਪਣੇ ਵਪਾਰਕ ਅਦਾਰਿਆਂ ਦੇ ਉੱਤੇ ਵੀ ਆਪਣੀ ਸੁਰੱਖਿਆ ਦਾ ਪ੍ਰਬੰਧ ਕਰੀਏ ਤਾਂ ਕਿ ਸਾਡੇ ਉੱਤੇ ਕੋਈ ਅਜਿਹੀ ਗੱਲ ਨਾ ਵਾਪਰ ਸਕੇ ਜਿਹਦੇ ਨਾਲ ਸਾਡਾ ਜਾਨੀ ਤੇ ਮਾਲੀ ਨੁਕਸਾਨ ਹੋ ਸਕੇ। Thank you very much.